ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ? ਗੁਰੂ ਸਾਹਿਬ ਦਾ 1469 ਚ ਜਨਮ ਸੀ, 1539 ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ 600-700 ਸਾਲ ਪਹਿਲਾਂ ਗੁਰੂ ਸਾਹਿਬ ਲਿਖ ਗਏ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ। ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ। ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰਦਾ ਹੋਣਾ। ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਹ ਤਿੰਨ ਚੀਜ਼ਾਂ ਬਚਾ ਲਓ। ਬਦਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਹਾਂ ਜੀ। ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ। ਸਰਕਾਰਾਂ ਆ ਗਈਆਂ, ਇਹਨਾਂ ਦੀਆਂ ਵੀ ਆ ਗਈਆਂ, ਉਹਨਾਂ ਦੀਆਂ ਵੀ ਆ ਗਈਆਂ, ਕੀ ਕਰੀ ਜਾਂਦੇ ਆ ਜੀ? ਅਮਰੀਕਾ ਕੈਨੇਡਾ ਨੇ, ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ। ਉਹ ਕਹਿੰਦੇ ਅਸੀਂ ਬਾਅਦ ਚ ਕੱਢਾਂਗੇ ਜਦੋਂ ਮੁੱਕ ਗਿਆ ਧਰਤੀ ਤੇ। ਉਹ ਇਧਰੋਂ ਉਧਰੋਂ ਲੜੀ ਜਾਂਦੇ ਆ, ਤੇਲ ਪਿੱਛੇ ਵੀ ਲੜੀ ਜਾਂਦੇ, ਤੇਲ ਉਹਨਾਂ ਕੋਲੇ ਵੀ ਬਹੁਤ ਹੈ, ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ, ਇਧਰੋਂ ਉਧਰੋਂ ਤੇਲ ਲਈ ਜਾਂਦੇ ਆ, ਆਪਦਾ ਨਹੀਂ ਛੇੜਦੇ ਜੀ। ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕੱਢਾਂਗੇ ਅਸੀਂ ਤਾਂ ਆਪਣਾ। ਐਂ ਉਹਨਾਂ ਦੀ ਹਵਾ ਹੈ। ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ, ਦੀਵਾਲੀ ਉਦੋਂ ਪਹਿਲਾਂ ਆਉਂਦੀ ਹੈ 20 ਦਿਨ, ਦੁਸਹਿਰਾ ਪਹਿਲਾਂ ਆਉਂਦਾ 20 ਦਿਨ। ਜਿਉਂ ਲੱਗਦੇ ਆ ਪਟਾਕੇ ਚਲਾਉਣ, ਔਰ ਮੌਸਮ ਉਸ ਵੇਲੇ ਮੋਇਸਚਰ ਵਾਲਾ ਹੁੰਦਾ ਹੈ, ਸਾਰਾ ਕੁਝ ਇੱਥੇ ਹੀ ਜੰਮੀ ਜਾਂਦਾ ਹੈ। ਮੈਨੂੰ ਲੱਗਦਾ ਅਕਤੂਬਰ, ਨਵੰਬਰ, ਦਸੰਬਰ ਤੱਕ ਤਾਂ ਅਸੀਂ ਵੈਸੇ ਹੀ ਸਾਡੇ ਫੇਫੜੇ ਜਿਹੜੇ ਨੇ ਨਾ, ਉਹ ਮੈਨੂੰ ਲੱਗਦਾ ਜਿਹੜੀ ਆਕਸੀਜਨ ਤੇ ਤਾਂ ਰਹੇ ਨਹੀਂ, ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ। ਇੰਨਾ ਕਿਤੇ ਉੱਥੇ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ, ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ। ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ।
ਅਸੀਂ ਕਾਰਬਨ ਮੋਨੋ ਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜਿਹੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ ਕੀ ਕਰਨਾ ਹੈ? ਮੰਗਲ ਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ, ਨਹੀਂ ਤਾਂ ਮੰਗਲ ਗ੍ਰਹਿ ਤੇ ਜਾ ਵੜਦੇ ਆਪਾਂ ਹੁਣ ਤੱਕ। ਇੱਥੇ ਵਾਤਾਵਰਨ ਹੈ, ਆਕਸੀਜਨ ਹੈ। ਸੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ, ਕਿਉਂਕਿ ਗੁਰੂ ਸਾਹਿਬ ਨੇ ਲਿਖਿਆ, ਹਰ ਗ੍ਰੰਥ ਦੇ ਵਿੱਚ ਲਿਖਿਆ, ਹਵਾ ਬਾਰੇ, ਪਾਣੀ ਬਾਰੇ, ਮਾਨਵਤਾ ਬਾਰੇ, ਮਨੁੱਖਤਾ ਬਾਰੇ, ਹਰ ਗ੍ਰੰਥ 'ਚ ਲਿਖਿਆ ਕਿ ਉਹ ਤੋਂ ਬਿਨਾਂ ਨਹੀਂ ਰਹਿ ਸਕਦੇ। ਸੋ ਮੈਂ, ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ, ਕਿ ਸਖਤ ਤੋਂ ਸਖਤ ਸਜ਼ਾ ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਂਦੇ ਹਾਂ, ਜਿਨ੍ਹਾਂ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ, ਸਰਬੱਤ ਦੇ ਭਲੇ ਦੀ ਸਿੱਖਿਆ ਲੈਂਦੇ ਹਾਂ, ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ, ਉਹਨਾਂ ਦੀ ਬੇਅਦਬੀ ਕਰਦਾ ਹੈ, ਉਹਨਾਂ ਨੂੰ ਸਾੜਦਾ ਹੈ, ਉਹਨਾਂ ਨੂੰ ਪਾੜਦਾ ਹੈ, ਸਰ, ਇਹ ਤੋਂ ਵੱਡਾ ਤਾਂ ਜੁਰਮ ਹੀ ਕੋਈ ਨਹੀਂ ਹੈਗਾ ਫਿਰ। ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ, ਇਹਦਾ ਮਤਲਬ ਜੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆਹ ਪੜ੍ਹਨਾ ਨਹੀਂ, ਜਾਂ ਅਸੀਂ ਤਾਂ ਜਾਂ ਕਰ ਲਓ, ਸਾਡਾ ਕੀ ਕਰਨਾ, ਅਸੀਂ ਤਾਂ ਐਂ ਕਰ ਦਾਂਗੇ। ਸਰ, ਬਹੁਤ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ। 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ। ਮੈਂ ਨਹੀਂ ਕਹਿੰਦਾ ਕਿ ਕਿਹਨੇ ਕਰਾਈ ਸੀ, ਕੌਣ ਸੀ। ਹਜੇ ਤੱਕ ਅਸੀਂ ਉਹ ਕੇਸ ਪੜ੍ਹੀ ਜਾਂਦੇ ਹਾਂ ਜੀ, ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ, ਉਦੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ। ਕੇਸ ਹੀ ਵਿਗਾੜਤਾ ਜੀ। ਜਾਈਏ ਕਿੱਧਰ ਹੁਣ? ਅਸੀਂ ਚਲਾਨ ਪੇਸ਼ ਕੀਤੇ ਐ, ਕੋਸ਼ਿਸ਼ ਕਰ ਰਹੇ ਹਾਂ। ਜਨਾਬ ਜੀ, ਐਂ ਗੁਟਕਾ ਸਾਹਿਬ ਨੂੰ ਮੱਥੇ ਲਾ ਕੇ ਜਿਨ੍ਹਾਂ ਨੇ ਸਹੁੰਆਂ ਚੱਕੀਆਂ ਸੀ, ਉਹਨਾਂ ਨੇ ਕਰਾਈ ਹੈ। ਤੇ ਬਾਅਦ ਦੇ ਵਿੱਚ ਕੁਦਰਤ ਹੈ, ਕਹਿੰਦੇ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ, ਮੱਤ ਮਾਰਦਾ।